ਇੱਕ ਪਾਸੇ ਤਾਂ ਸ- ਅਹ ਪੰਜਾਬ ਸਰਕਾਰ ਇਹ ਕਹਿ ਰਹੀ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੋਈ, ਜਿਸ ਦੌਰਾਨ ਜਿਹੜਾ ਅਹ, ਦਿਨ ਪ੍ਰਤੀ ਦਿਨ ਨਸ਼ਿਆਂ ਦੇ ਨਾਲ ਮੌਤਾਂ ਹੋ ਰਹੀਆਂ, ਪਹਿਲਾਂ ਚਿੱਟੇ ਨਾਲ, ਟੀਕਿਆਂ ਨਾਲ ਤੇ ਹੋਰ ਨ- ਮਾਰੂ ਨਸ਼ਿਆਂ ਦੇ ਨਾਲ ਮੌਤਾਂ ਹੋ ਰਹੀਆਂ ਸਨ। ਪਿਛਲੇ ਦਿਨੀ, ਬੀਤੇ ਦਿਨੀ ਜਿਹੜਾ ਕਿ ਮਜੀਠਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਤਾਈ ਅਠਾਈ ਦੇ ਕਰੀਬ ਮੌਤਾਂ ਹੋ ਚੁੱਕੀਆਂ ਹਨ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਜਿਹੜੇ ਕਿ ਕੁਝ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕੀਤਾ, ਪਰ ਅੱਜ ਵੀ ਇਹ ਜਿਹੜਾ ਕੰਮ ਥੰਮਣ ਦਾ ਨਾਮ ਨਹੀਂ ਲੈ ਰਿਹਾ ਤੇ ਨਸ਼ਿਆਂ ਦਾ ਪ੍ਰਕੋਪ ਜਾਰੀ ਰਿਹਾ। ਅੱਜ ਸਵੇਰੇ ਅਰਜਨ ਮਾਂਗਾ ਵਿਖੇ ਜਿਹੜਾ ਕਿ ਸਤਨਾਮ ਸਿੰਘ ਨਾਮੀ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ ਆ, ਜਿਨ੍ਹਾਂ ਕਿ ਦੱਸਿਆ ਪਰਿਵਾਰ ਨੇ ਕਿ ਨੇੜਲੇ ਪਿੰਡਾਂ ਤੋਂ ਸ਼ਰਾਬ ਪੀ ਕੇ ਆਉਂਦਾ ਸੀ, ਰੋਜ਼ਾਨਾ ਸ਼ਰਾਬ ਪੀਂਦਾ ਸੀ, ਪਰ ਅੱਜ ਜਦੋਂ ਰਾਤ ਸ਼ਰਾਬ ਪੀ ਕੇ ਆਇਆ ਤੇ ਸਵੇਰ ਵੇਲੇ ਉੱਠਿਆ ਨੀਗਾ। ਤੇ ਕੁਲਵੰਤ ਕੌਰ ਜੀ, ਭੈਣ ਜੀ, ਕੀ ਘਟਨਾ ਵਾਪਰੀ ਹੈ?
ਵਾਪਰੀ ਕੀ ਆ, ਲਾਧੂ ਪਾਣੀਓ ਪੀ ਕੇ ਆਇਆ ਸੀ। ਇਹਨੂੰ ਮੈਂ ਬੜੀ ਵਾਰੀ ਸਮਝਾਇਆ ਕਿ ਨਾ ਪੀਆ ਕਰ। ਉੱਥੋਂ ਪੀ ਕੇ ਆਇਆ, ਰੋਟੀ ਖਾਧੀ ਆ, ਲੰਮੇ ਪਿਆ। ਸਵੇਰੇ ਠਾਲਿਆ, ਉੱਠਿਆ ਨਹੀਂ ਆ। ਸਵੇਰੇ ਨਹੀਂ ਉੱਠਿਆ, ਉਹ ਠਾਲਿਆ ਈ।
ਕਿੰਨੇ ਬੱਚੇ ਜੀ ਤੁਹਾਡੇ?
ਤਿੰਨ ਮੇਰੀਆਂ ਗੁੱਡੀਆਂ ਵਾ, ਕਦੇ ਸਾਰੇ ਮੈਂ ਜੀਊਂਗੀ।
ਤੇ ਅੱਗੇ ਵੀ ਸ਼ਰਾਬ ਅ, ਪੀਂਦੇ ਰਹਿੰਦੇ?
ਅੱਗੇ ਵੀ ਪੀਂਦੇ ਸੀ। ਬੜਾ ਹਟਾਉਂਦੀ ਹੁੰਦੀ, ਨਹੀਂ ਹਟਦੇ ਹੁੰਦੇ।
ਤੇ ਜਿਹੜਾ ਮ੍ਰਿਤਕ ਸਤਨਾਮ ਸਿੰਘ, ਉਹਦੇ ਤੁਸੀਂ ਕੀ ਲੱਗਦੇ ਜੀ?
ਭਰਾ ਮੇਰਾ ਛੋਟਾ।
ਤੇ ਕੀ ਘਟਨਾ ਕੀ ਵਾਪਰੀ ਆ?
ਕੰਮ ਤੇ ਜਾਂਦੇ ਲੱਕੜ ਤੇ, ਰਾਹ 'ਚ ਪੀ ਕੇ ਆਉਂਦੇ ਲਾਧੂ ਭਾਣੇ ਸ਼ਰਾਬ। ਸ਼ਰਾਬ ਕੀ ਪਤਾ ਹੁਣ ਸ਼ਰਾਬ ਦਿੱਤੀ ਕਿ ਨਕੋਲ ਦੇ ਦਿੱਤੀ ਉਹਨਾਂ। ਸ਼ਰਾਬ ਜ਼ਹਿਰੀਲੀ ਪੀ ਕੇ ਤੇ ਅਸੀਂ ਰਾਤ ਸਾਡੇ ਨਾਲ ਬਾਰਾਂ ਕੁ ਵਜੇ ਆਂਦਾ ਕਿ ਮੇਰੇ ਘੇਰ ਜੀ ਪੈਂਦੀ ਆ, ਤੇ ਅਸੀਂ ਕੱਚੀ ਲੱਸੀ ਬਣਾ ਕੇ ਦਿੱਤੀ ਆ। ਮੁੜ ਕੇ ਅਸੀਂ ਪੁੱਛਿਆ ਜ਼ਿਆਦੀ ਹੁੰਦੀ ਕਿ ਨਹੀਂ, ਆਂਦਾ ਨਹੀਂ, ਉਹ ਹਟ ਗਈ ਆ। ਤੇ ਮੁੜ ਕੇ ਅਸੀਂ ਸਵੇਰੇ ਵੇਖਿਆ ਪੰਜ ਵਜੇ ਤੇ ਪੂਰਾ ਹੋ ਗਿਆ।
ਸਵੇਰੇ ਸੁੱਤਾ ਨਹੀਂ ਉੱਠਿਆ?
ਉੱਠਿਆ ਹੀ ਨਹੀਂ, ਸੁੱਤਾ ਹੀ ਨਹੀਂ ਉੱਠਿਆ।
ਹੁਣ ਕੀ ਮੰਗ ਕਰਦੇ ਜੀ?
ਮੰਗ ਵੇਖੋ, ਬੇਟੀਆਂ ਉਹਦੀਆਂ ਤਿੰਨ ਛੋਟੀਆਂ ਛੋਟੀਆਂ, ਹਾਲਾਤ ਮਾੜੇ ਆ, ਗਰੀਬੀ, ਦਿਹਾੜੀਦਾਰ ਬੰਦਾ ਹੈ।
ਨਾ ਜੀ ਆਪਣਾ?
ਫਕੀਰ ਸਿੰਘ।
ਤੇ ਕੀ ਗੱਲਬਾਤ ਹੋਈ ਬੇਟੇ ਨੂੰ?
ਬੇਟੇ ਨੂੰ ਕਿ ਸ਼ਰਾਬ ਪੀ ਆਇਆ ਬਾਹਰੋਂ, ਸੁੱਤਾ ਹੀ ਸੌਂ ਗਿਆ।
ਕਿੰਨੀ ਉਮਰ ਸੀ?
ਉਮਰ ਉਹਦੀ ਪੈਂਤੀ ਛੱਤੀ ਸਾਲ ਦੀ ਹੋਣੀ ਹੈ ਜੀ।
ਕਿੰਨੇ ਬੱਚੇ ਨੇ?
ਤਿੰਨ ਗੁੱਡੀਆਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋ ਕੀ ਮੰਗ ਕਰਦੇ ਆ, ਨਿੱਕੇ ਨਿੱਕੇ ਬੱਚਿਆਂ ਦਾ ਵਾ ਸੋਚ ਲੈਣ ਕੋ, ਨਿੱਕੇ ਨਿੱਕੇ ਗੁੱਡੀਆਂ। ਅਸੀਂ ਤੇ ਹੁਣ ਕੰਢੇ ਤੇ ਬੈਠੇ ਆ।
ਕਿੰਨੇ ਬੱਚੇ ਜੀ ਆਪਣੇ? ਤੁਹਾਡੇ ਕਿੰਨੇ ਬੱਚੇ?
ਮੇਰੇ ਦੋ ਬੱਚੇ, ਇੱਕ ਇੱਕ ਇਹ ਮਰ ਗਿਆ ਤੇ ਇੱਕ ਹੋਰ ਵੱਡਾ, ਉਹ ਵੱਖਰਾ ਵਾ।
ਕਿੱਥੋਂ ਪੀ ਕੇ ਆਏ ਸ਼ਰਾਬ, ਕੋਈ ਪਤਾ ਲੱਗਾ?
ਸ਼ਰਾਬ ਇੱਥੇ ਨਹਿਰੋਂ ਪਾਰ ਆਮ ਮਿਲਦੀ ਆ, ਜਿੰਨੀ ਮਰਜ਼ੀ ਪੀਵੇ।
ਇੱਥੇ ਅਰਜਨ ਮੰਗੇ ਕਿ ਜਾਂ ਹੋਰ ਕਿਤੇ?
ਲਾਧੂ ਪਾਣਾ ਵਾਲੀ।
ਲਾਧੂ ਪਾਣੇ ਤੋਂ ਰੋਜ਼ ਜਾਂਦੇ ਸੀ?
ਰੋਜ਼ ਡੇਲੀ ਪੀਂਦਾ, ਸ਼ਰਾਬ ਪੀਂਦਾ।
ਜੀ ਆਪਣਾ ਕੀ ਨਾਂ ਜੀ ਆਪਣਾ?
ਗੁਰਮੀਤ ਕੌਰ।
ਤੇ ਕੀ ਗੱਲਬਾਤ ਹੋਈ ਹੈ?
ਉਹ ਤਾਂ ਸੁੱਤਾ ਹੀ ਸੌਂ ਗਿਆ, ਪਤਾ ਨਹੀਂ।
ਬੇਟਾ ਸੀ ਆਪਣਾ?
ਬੇਟਾ ਹੀ ਨਿੱਕਾ ਹੀ, ਤਿੰਨ ਬੇਟੀਆਂ ਪੁੱਤ ਉਹਦੀਆਂ, ਮੇਰੀਆਂ ਤਿੰਨ ਪੋਤੀਆਂ।
ਕਿ ਕਿੱਦਾਂ ਹੋਈ ਮੌਤ, ਕੋਈ ਲੱਗਾ ਪਤਾ?
ਕੋਈ ਨਸ਼ਾ ਕਰਦਾ ਸੀਗਾ?
ਨਾ ਨਾ ਨਾ।
ਨਸ਼ਾ ਨਹੀਂ ਕਰਦਾ?
ਨਾ ਨਾ।
ਕੋਈ ਸ਼ਰਾਬ ਵਗੈਰਾ?
ਸ਼ਰਾਬ ਪੀਂਦਾ ਸੀ, ਸ਼ਰਾਬ ਪੀਂਦਾ, ਸ਼ਰਾਬ ਪੀਂਦਾ, ਹੋਰ ਨਸ਼ਾ ਨਹੀਂ ਕੋਈ ਕਰਦਾ।
ਸ਼ਰਾਬ ਪੀਤੀ ਸੀ? ਅੱਛਾ।
ਨਹੀਂ ਕਰਦਾ।
ਭਾਈ, ਕੀ ਨਾਂ ਜੀ ਆਪਣਾ?
ਮੇਜਰ ਸਿੰਘ।
ਤੇ ਮੇਜਰ ਸਿੰਘ ਜੀ, ਆ ਅੱਜ ਅਰਜਨ ਮਾਂਗੇ ਵਿੱਚ ਕੀ ਘਟਨਾ ਵਾਪਰੀ ਜੀ?
ਇਹ ਸਤਨਾਮ ਸਿੰਘ ਹੀ ਰਾਤੀ ਸ਼ਰਾਬ ਪੀ ਕੇ ਆਇਆ ਵਾ ਤੇ ਮੁੜ ਕੇ ਆਣ ਕੇ ਸੁੱਤਾ ਵਾ ਤੇ ਸਵੇਰੇ ਇਹਨਾਂ ਨੇ ਪੰਜ ਵਜੇ ਵੇਖਿਆ ਵਾ ਤੇ ਇਹਦੀ ਮੌਤ ਹੋਈ ਸੀ। ਇਹਦੀਆਂ ਤਿੰਨ ਬੇਟੀਆਂ ਵਾ ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਬੇਟੀਆਂ ਦਾ ਕੁਛ ਨਾ ਕੁਛ ਸੋਚਿਆ ਜਾਵੇ, ਜੋ ਵੀ ਬਣਦਾ ਇਹਨਾਂ ਨੂੰ ਦਿੱਤਾ ਜਾਵੇ।
ਹਾਂ?
ਮੇਰਾ ਨਾਮ ਸਰਬਜੀਤ ਸਿੰਘ ਆ ਜੀ।
ਤੇ ਸਰਬਜੀਤ ਸਿੰਘ ਜੀ, ਨਸ਼ਿਆਂ ਦੇ ਪ੍ਰਕੋਪ ਨੂੰ ਤੁਸੀਂ ਕਿਸ ਤਰ੍ਹਾਂ ਲੈ ਰਹੇ ਜੀ?
ਨਸ਼ਿਆਂ ਬਾਰੇ ਤੇ ਰੋਜ਼ ਹੀ ਅਸੀਂ ਖਬਰਾਂ ਸੁਣਦੇ ਹਾਂ। ਭਗਵੰਤ ਮਾਨ ਵੱਲੋਂ ਤੇ ਬੜੀ ਆਪਣਾ ਸੋਚ ਉਹਨਾਂ ਦਾ ਕਿ ਜਦੋਂ ਲੋਕਾਂ ਨੇ ਉਮੀਦਾਂ ਰੱਖੀਆਂ ਵੀ ਨਵੀਂ ਸਰਕਾਰ ਆਈ ਆ, ਨਸ਼ਿਆਂ ਨੂੰ ਠੱਲ ਪਾਉਣਗੇ, ਲੇਕਿਨ ਨਸ਼ਿਆਂ ਨੂੰ ਕੋਈ ਠੱਲ ਨਹੀਂ ਪਈ ਜੀ।
ਆਹ ਭਰਾ ਵਾ ਇਹਦਾ।
ਦਿਨ ਦੇ ਦਿਨ ਰੋਜ਼ ਤੋਂ ਰੋਜ਼ ਕੋਈ ਨਾ ਕੋਈ ਨਵੀਂ ਖਬਰ ਸੁਣ ਲਈਦੀ ਆ, ਕਦੇ ਉੱਥੇ ਨਸ਼ੇ ਦੇ ਨਾਲ ਮੌਤ, ਕਦੇ ਉੱਥੇ ਨਸ਼ੇ ਦੇ ਨਾਲ ਮੌਤ। ਹੁਣ ਇਹ ਜਿਹੜੀ ਮੌਤ ਹੋਈ ਆ, ਬਹੁਤ ਹੀ ਜ਼ਿਆਦਾ ਘਟਨਾ ਵੱਡੀ ਵਾਪਰੀ ਆ ਜੀ। ਤਿੰਨ ਬੇਟੀਆਂ ਸੀ ਛੋਟੀਆਂ ਛੋਟੀਆਂ।
ਹਾਂਜੀ ਭਾਜੀ, ਆਪਣਾ?
ਸੁਖਜਿੰਦਰ ਸਿੰਘ ਜੀ।
ਤੇ ਗੁਰਜਿੰਦਰ ਸਿੰਘ ਜੀ, ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚਲਾਈ ਆ, ਜਿਹਦੇ ਤਹਿਤ ਅੱਜ ਵੀ ਉਸੇ ਤਰ੍ਹਾਂ ਮੌਤਾਂ ਬਰਕਰਾਰ ਹੋ ਰਹੀਆਂ, ਕੋਈ ਚਿੱਟੇ ਨਾਲ ਮਰ ਰਿਹਾ, ਕੋਈ ਟੀਕੇ ਨਾਲ ਮਰ ਰਿਹਾ ਤੇ ਕੋਈ ਜ਼ਹਿਰੀਲੀ ਸ਼ਰਾਬ ਨਾਲ ਮਰ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਤਾਂ ਬੜਾ ਕੁਝ ਕਹਿੰਦੀ ਹੈ, ਨਸ਼ੇ ਅਸੀਂ ਬੰਦ ਕਰ ਦੇਣੇ ਆ, ਇਕੱਤੀ ਮਈ ਤੱਕ ਅਸੀਂ ਬੰਦ ਕਰ ਦੇਣਾ, ਸਭ ਕੁਝ ਬੰਦ ਕਰ ਦੇਣਾ, ਨਸ਼ਾ ਮੁਕਤ ਕਰ ਦਾਂਗੇ, ਪਰ ਇਹਨਾਂ ਕੋਲ ਕੋਈ ਨਹੀਂ ਮੁਕਤ ਹੋ ਰਿਹਾ। ਆਹ ਮਜੀਠੇ ਜ਼ਿਲ੍ਹੇ 'ਚ ਵੇਖੋ, ਅ, ਮੜੀ ਅਠਾਈ ਮੌਤਾਂ ਹੋ ਗਈਆਂ ਜੀ ਅਤੇ ਆਹ ਉਨੱਤਵੀਂ ਮੌਤ ਸਾਡੇ ਹੋਈ ਜੀ। ਅਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ, ਤਿੰਨ ਬੇਟੀਆਂ ਇਹਦੀਆਂ ਅਤੇ ਗਰੀਬ ਘਰ ਵਾ ਅਤੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇ, ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਜਿਵੇਂ ਕਿ ਅੱਜ ਇੱਥੇ ਇੱਕ ਅਰਜਨ ਮਾਂਗਾ ਵਿਖੇ ਮੌਤ ਹੋਈ ਹੈ, ਇਸੇ ਤਰ੍ਹਾਂ ਅੱਜ ਸਵੇਰੇ ਭੰਗਾਲੀ ਕਲਾਂ ਵਿਖੇ ਵੀ ਮੌਤ ਹੋ ਚੁੱਕੀ ਮਜੀਠੇ ਹਲਕੇ ਦੇ ਵਿੱਚ। ਅੱਜ ਫਿਰ ਦੋ ਮੌਤਾਂ ਹੋਣ ਦੇ ਨਾਲ ਜਿਹੜਾ ਫਿਰ ਜਿਹੜਾ ਵਾ ਹਾਸ਼ੀਏ ਦੇ ਵਿੱਚ ਆ ਚੁੱਕੇ ਨੇ ਕਿ ਦੋ ਪਰਿਵਾਰਾਂ ਦੇ ਵਿੱਚ ਅੱਜ ਇੱਕ ਸੋਗ ਦੀ ਲਹਿਰ ਦੌੜ ਗਈ ਆ। ਪਹਿਲਾਂ ਇੱਕ ਅਰਜਨ ਮਾਂਗਾ ਦੀ ਖਬਰ ਮਿਲੀ ਤੇ ਉਸ ਤੋਂ ਬਾਅਦ ਭੰਗਾਲੀ ਕਲਾਂ ਦੀ ਖਬਰ ਮਿਲੀ। ਮਜੀਠਾ ਹਲਕੇ ਦੇ ਵਿੱਚ ਦੋ ਮੌਤਾਂ ਹੋਣ ਦੇ ਨਾਲ ਜਿਹੜਾ ਕਿ ਅੱਜ ਫਿਰ ਹਾਸ਼ੀਏ ਦੇ ਵਿੱਚ ਆ ਗਏ ਕਿ ਯੁੱਧ ਨਸ਼ਿਆਂ ਵਿਰੋਧੀ ਜਿਹੜੀ ਆ ਫੂਕ ਨਿਕਲਦੀ ਨਜ਼ਰ ਆ ਰਹੀ ਆ ਕਿ ਇੱਕ ਪਾਸੇ ਤਾਂ ਸਰਕਾਰ ਪ੍ਰਸ਼ਾਸਨ ਪੱਬਾਂ ਭਾਰ ਹੋ ਕੇ ਨਸ਼ਿਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਤੇ ਪਰ ਦੂਜੇ ਪਾਸੇ ਜ਼ਹਿਰੀਲੀ ਸ਼ਰਾਬ ਤੇ ਨਸ਼ੀਲੇ ਟੀਕੇ, ਨਸ਼ੀਲੀਆਂ ਦਵਾਈਆਂ ਤੇ ਜਾਂ ਹੋਰ ਚਿੱਟਾ ਮਾਰੂ ਜਾਂ ਟੀਕਿਆਂ ਦੇ ਨਾਲ ਮੌਤਾਂ ਦਿਨ ਪ੍ਰਤੀ ਦੋ ਹੋ ਰਹੀਆਂ ਨੇ, ਜਿੱਥੇ ਕਿ ਪ੍ਰਸ਼ਾਸਨ ਨੂੰ ਧਿਆਨ ਦੇਣਾ ਬਣਦਾ ਹੈ ਕਿ ਜੇ ਇਹ ਕੰਮ ਨਾ ਰੁਕਿਆ ਨਸ਼ਿਆਂ ਦਾ ਜਾਂ ਸ਼ਰਾਬ ਦਾ ਜਾਂ ਹੋਰ ਮਾਰੂ ਨਸ਼ਿਆਂ ਦਾ, ਤੇ ਦਿਨ ਪ੍ਰਤੀ ਦਿਨ ਮੌਤਾਂ ਜਿਹੜੀਆਂ ਹੋਰ ਵੱਧ ਸਕਦੀਆਂ ਨੇ। ਜਿੱਥੇ ਅੱਜ ਇਸ ਪਰਿਵਾਰ ਦੇ ਵਿੱਚ ਆਏ ਹਾਂ ਕਿ ਇਸ ਪਰਿਵਾਰ ਦੀ ਜਿੱਥੇ ਅਹ, ਸਤਨਾਮ ਸਿੰਘ ਦੀ ਮੌਤ ਹੋਈ, ਉਹਦੀ ਪਤਨੀ ਬੈਠੀ ਹੈ, ਨਾਲ ਤਿੰਨ ਬੱਚੀਆਂ ਛੋਟੀਆਂ, ਦੋ ਅਹ, ਇੱਕ ਛੋਟੀ ਬੱਚੀ ਤੇ ਦੋ ਥੋੜ੍ਹੀਆਂ ਵੱਡੀਆਂ, ਜਿਹੜੀਆਂ ਤਿੰਨ ਬੱਚੀਆਂ ਅਹ, ਨੇ ਜਿਨ੍ਹਾਂ ਦੇ ਪਿਤਾ ਦੀ ਅੱਜ ਮੌਤ ਹੋ ਚੁੱਕੀ ਆ, ਅਨਾਥ ਹੋ ਚੁੱਕੀਆਂ ਨੇ। ਤੇ ਜਿੱਥੇ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਇਸ ਪਰਿਵਾਰ ਦਾ ਜਿਹੜਾ ਵਾ ਜਿੱਥੇ ਸਹਾਰਾ ਸੀਗਾ ਪਿਤਾ ਕਮਾਉਣ ਵਾਲਾ, ਅੱਜ ਉਹ ਸਿਰ ਤੇ ਨਹੀਂ ਰਿਹਾ, ਤੇ ਸਰਕਾਰ ਵੱਲੋਂ ਜਿਹੜਾ ਪਿੰਡ ਵੱਲੋਂ, ਪਿੰਡ ਵਾਸੀਆਂ ਵੱਲੋਂ, ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਇਹ ਪਰਿਵਾਰ ਦਾ ਕੋਈ ਨਾ ਕੋਈ ਸਹਾਰਾ ਬਣੇ, ਸਰਕਾਰ ਇਹਨਾਂ ਨੂੰ ਕੋਈ ਬਣਦਾ ਮੁਆਵਜ਼ਾ ਦੇਵੇ ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੌਤਾਂ ਹੋ ਰਹੀਆਂ ਉਹਨਾਂ ਨੂੰ ਰੋਕਣ ਵਾਸਤੇ ਪੁਰਜ਼ੋਰ ਯਤਨ ਕੀਤਾ ਜਾਵੇ। ਲੋਕ ਚੇਤਨਾ ਤੋਂ ਸਤਨਾਮ ਜੱਜ।